phagwara ਪੁਲਿਸ ਨੂੰ ਐਸਪੀ ਰੁਪਿੰਦਰ ਭੱਟੀ ਦੀ ਅਗਵਾਈ ਹੇਠ ਮਿਲੀ ਵੱਡੀ ਸਫਲਤਾ। ਪੁਲਿਸ ਵੱਲੋਂ ਤਿੰਨ ਮੁਲਜ਼ਮਾਂ ਨੂੰ ਕਾਬੂ ਕਰਕੇ ਸੱਤ ਪਿਸਤੌਲ ਅਤੇ ਜਿੰਦਾ ਰੌਂਦ ਬਰਾਮਦ ਕਰਕੇ ਮਾਮਲਾ ਦਰਜ ਕੀਤਾ ਗਿਆ। ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਵੱਲੋਂ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਫਗਵਾੜਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਦੀ ਨਿਗਰਾਨੀ ਹੇਠ ਸੀਆਈਏ ਦੇ ਸਟਾਫ ਦੇ ਫਗਵਾੜਾ ਇੰਚਾਰਜ ਐਸਆਈ ਬਿਸਮਨ ਸਿੰਘ ਦੀ ਪਾਰਟੀ ਵੱਲੋਂ ਗੌਂਸਪੁਰ ਕੱਟ ਤੇ ਇੱਕ ਗੱਡੀ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਮੌਜੂਦ ਸਨ। ਜਦੋਂ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਸੱਤ ਪਿਸਟਲ ਅਤੇ ਜਿੰਦਾ ਰੌਂਦ ਬਰਾਮਦ ਕੀਤੇ। ਦੇਖੋ ਐਸਐਸਪੀ ਵਤਸਲਾ ਗੁਪਤਾ ਨੇ ਪੱਤਰਕਾਰਾਂ ਨੂੰ ਕੀ ਦਿੱਤੀ ਜਾਣਕਾਰੀ, ਕਿੱਥੋਂ ਆਏ ਨੇ ਇਹ ਤਿੰਨ ਨੌਜਵਾਨ ਤੇ ਕਿੱਥੇ ਸੀ ਇਹਨਾਂ ਨੇ ਜਾਣਾ। ਦੇਖੋ ਪੂਰੀ ਖਬਰ। ਜੇਕਰ ਹਾਲੇ ਤੱਕ ਤੁਸੀਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ, ਕੀ ਕਿਹਾ ਐਸਐਸਪੀ ਮੈਡਮ ਵਤਸਲਾ ਗੁਪਤਾ ਨੇ।
ਕਿ ਕਪੂਰਥਲਾ ਪੁਲਿਸ ਕੰਟੀਨਿਊਸਲੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਜਾਂ ਕਿਤੇ ਔਰ ਨੇਬਰਿੰਗ ਡਿਸਟ੍ਰਿਕਟ ਸੇ ਜਾਂ ਕੋਈ ਇੰਟਰ ਸਟੇਟ ਆਰਗੇਨਾਈਜ਼ਡ ਕ੍ਰਾਈਮ ਚੱਲ ਰਿਹਾ ਹੈ, ਉਹਨੂੰ ਅਸੀਂ ਕਾਬੂ ਕਰਨ ਵਾਸਤੇ ਪਿੱਛੇ ਵੀ ਇੱਕ ਵੈਪਨਸ ਔਰ ਜਿਹੜੇ ਬੰਦੇ ਇਲੀਗਲ ਵੈਪਨ ਦੇ ਪੋਜ਼ੈਸ਼ਨ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਉਂਦੇ ਰਹੇ ਹੈ। ਪਿੱਛੇ ਵੀ ਅਸੀਂ ਫਗਵਾੜੇ ਦੇ ਵਿੱਚ ਦੋ ਵੈਪਨ ਅਰਾਊਂਡ ਮਤਲਬ ਰਿਕਵਰ ਕੀਤੇ ਸੀ। ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਅਸੀਂ ਅੱਠ ਵੈਪਨ ਉੱਥੇ ਵੀ ਰਿਕਵਰ ਕੀਤੇ ਸੀ। ਹੁਣ ਅੱਜ ਉਹੀ ਮੁਹਿੰਮ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਫਗਵਾੜੇ ਮੇਂ ਇੱਕ ਗੈਂਗ ਬਸਟ ਕੀਤਾ ਹੋਇਆ ਹੈ। ਸਾਡੀ ਟੀਮ ਨੇ, ਜੋ ਫਗਵਾੜਾ ਦੀ ਟੀਮ ਹੈ, ਰੁਪਿੰਦਰ ਭੱਟੀ, ਜਸਪ੍ਰੀਤ ਸਿੰਘ ਔਰ ਸੀਆਈਏ ਇੰਚਾਰਜ ਬਿਸਮਨ, ਇਹਨਾਂ ਦੀ ਟੀਮ ਨੇ ਸਾਡੇ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ, ਨਾਲ ਇੱਕ ਗੱਡੀ ਸਵਿਫਟ ਰਿਕਵਰ ਕੀਤੀ ਹੈ, ਜਿਹਦਾ ਨੰਬਰ ਹੈ PB8DB0797। ਇਹ ਬੰਦੇ ਇਹਨਾਂ ਦੇ ਖਿਲਾਫ ਪਿੱਛੇ ਵੀ ਡਿਫਾਲਟਰ ਹੈ। ਇਹ ਜਦੋਂ ਵੀ ਜੇਲ੍ਹ ਤੋਂ ਬਾਹਰ ਆਉਂਦੇ ਹੈ, ਇਹ ਵਾਪਸ ਉਹੀ ਕ੍ਰਾਈਮ ਕਰਦੇ ਹੈ। ਤਿੰਨ ਬੰਦੇ ਹੈ, ਸੁਖਵੰਤ ਸਿੰਘ ਏਲੀਆਸ ਸੁੱਖਾ, ਰੋਸ਼ਨ ਸਿੰਘ ਪੁੱਤਰ ਹਰਰੋਸ਼ਨ ਨਾਥ, ਅਜੇ ਕੁਮਾਰ। ਇਹਨਾਂ ਦੇ ਉੱਪਰ, ਜੋ ਸੁਖਵੰਤ ਸਿੰਘ ਹੈ, ਇਹਦੇ ਉੱਪਰ 13 ਪਰਚੇ ਹੈ। 326, 307, 302, 307, ਮਰਡਰ ਦੇ ਵੀ ਪਰਚੇ ਹੈ, ਆਰਮਸ ਐਕਟ ਦੇ ਪਰਚੇ ਹੈ, ਲੜਾਈ ਝਗੜੇ ਕੇ ਪਰਚੇ ਹੈ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈਗਾ। ਮਤਲਬ ਜੇਲ੍ਹ ਤੋਂ ਵੀ ਇਹ ਕ੍ਰਾਈਮ ਮੋਟੀਵੇਟ ਕਰਦੇ ਰਹੇ ਹੈ। ਦੂਜਾ ਰੋਸ਼ਨ ਸਿੰਘ ਹੈ, ਇਹਦੇ ਉੱਪਰ ਵੀ 13 ਪਰਚੇ ਹੈ। इसके अलावा अजय कुमार है, दो पर्चे ਅਸੀਂ ਕਰ ਚੁੱਕੇ हैं, ਤੀਸਰੇ ਦੀ, ਵੈਸੇ तीन पर्चे हैं, थर्ड की इंफॉर्मेशन निकाल ਕੇ ਅਸੀਂ ਤੁਹਾਨੂੰ ਦੇ ਦੇਣੇ हैं। तीन पर्चे अजय कुमार के ऊपर हैं। ਅਸੀਂ पांच ਪਿਸਟਲ 32 ਬੋਰ, ਇੱਕ ਪਿਸਟਲ 30 ਬੋਰ, ਟੋਟਲ ਰਾਉਂਡ ਅਸੀਂ ਕੀਤੇ ਹੋਏ ਹੈ 16 ਰਾਉਂਡ। ਪੰਜ ਜੋ ਪਿਸਟਲ ਹੈ ਤੁਹਾਡੀ 32 ਬੋਰ ਤੇ 16 ਰਾਉਂਡ ਹੈਗੇ, ਜੋ 30 ਬੋਰ ਹੈ ਉਹਦੇ 19 ਰਾਉਂਡ ਹੈ, ਇੱਕ ਦੇਸੀ ਕੱਟਾ। ਇਹ ਸਾਡੀ ਰਿਕਵਰੀ ਹੈ।
ਇਹ ਜਿੰਨੇ ਵੀ ਬੰਦੇ, ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਬੰਦੇ ਜਿੱਥੋਂ ਇਹ ਸਾਰੇ ਵੈਪਨ ਜਿਹੜੇ ਹੈ, ਇਹ ਐਮਪੀ ਚੋਂ ਲੈ ਕੇ ਆਉਂਦੇ ਹੈ ਔਰ ਐਮਪੀ ਚ ਲਾ ਕੇ ਇਹ ਤੁਸੀਂ ਇਹ ਦੇਖ ਹੀ ਸਕਦੇ ਹੋ ਕਿ ਜਿੰਨੇ ਪਰਚੇ ਇਹਨਾਂ ਦੇ ਉੱਪਰ 302, 307 ਕੇ, ਇਹ ਵੈਪਨਸ ਦਾ ਇਸਤੇਮਾਲ ਉਨ ਆਪਣੀ ਜੋ ਗੈਰ ਕਾਨੂੰਨੀ ਐਕਟੀਵਿਟੀਜ਼ ਨੂੰ ਐਗਜ਼ੀਕਿਊਟ ਕਰਨ ਵਾਸਤੇ ਇਸਤੇਮਾਲ ਕਰਦੇ ਹੈ। ਭਾਵੇਂ ਐਕਸਟੋਰਸ਼ਨ ਕਾਲ ਹੋ, ਮਰਡਰ ਹੋ, ਕਿਸੇ ਨੂੰ ਧਮਕੀ ਦੇਣਾ, ਇਹ ਸਭ ਸਾਰੇ ਇਹਨਾਂ ਦੇ ਕਾਰਨਾਮੇ ਹੈ। ਤੋ ਇਸ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਗੇ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਲਿੰਕਡ ਹੈ, ਜਿਹੜੇ ਇਹਨਾਂ ਦੇ ਨਾਲ ਇਨਵੋਲਵਡ ਹੈਗੇ ਔਰ ਫਰਦਰ ਜਿਹੜੀ ਇਹਨਾਂ ਦੀ ਟ੍ਰੇਲ ਹੈ ਕਿ ਕਿੱਥੋਂ ਵੈਪਨ ਲੈ ਕੇ ਆਉਂਦੇ ਹੈ, ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਤੋ ਫਰਦਰ ਇਹਨੂੰ ਕੰਟੀਨਿਊ ਕਰਦੇ ਹੋਏ ਫਰਦਰ ਵੀ ਰਿਕਵਰੀ ਹੋ ਸਕਦੀ ਹੈ।
ਜਦੋਂ ਗੱਡੀ ਫੜੀ ਗਈ, ਉਹ ਕਿਹੜਾ ਕ੍ਰਾਈਮ ਕਰ ਰਹੇ ਸੀ?
ਉਹ ਗੱਡੀ ਇਹ ਬੇਸਿਕਲੀ ਦੇ ਵਰ ਟਰੈਵਲਿੰਗ, ਜਿਹੜੀ ਅਸੀਂ ਨਾਕਾ ਲਾ ਕੇ ਫੜਿਆ ਹੋਇਆ ਹੈ, ਜੇ they were travelling from maybe ਕਿਤੇ ਆਗੇ ਜਾ ਰਹੇ ਹੋਣਗੇ, that is matter.
ਗੱਡੀ ਇਹਨਾਂ ਦੀ ਸੀਗੀ ਕਿ
ਹਾਂ ਜੀ, ਸੁਖਵੰਤ ਦੀ ਗੱਡੀ ਹੈਗੀ।
ਨਹੀਂ ਮੈਡਮ, ਇਹ ਜਿਹੜੇ ਜਿੰਨੇ ਵੀ ਟੋਟਲ ਕ੍ਰਿਮੀਨਲ ਪਰਸਨ ਤੁਸੀਂ ਫੜੇ ਹੈ, ਕਿਆ ਇਹ ਕਿਸੇ ਵੱਡੀ ਗੈਂਗ ਦੇ ਨਾਲ ਹੈ ਜਾਂ ਇਹਨਾਂ ਦਾ ਸੈਲਫ ਗੈਂਗ ਕੋਈ ਇਸ ਤਰ੍ਹਾਂ?
ਇਹ ਆਪਣੀ ਸੈਲਫ ਗੈਂਗ ਬਣਾ ਲੈਂਦੇ ਹੈ। ਇੱਕ ਬੰਦਾ ਜਿਹੜਾ ਵੈਪਨ ਲੈ ਕੇ ਆਂਦਾ ਹੈ, ਉਹ ਦੂਸਰੇ ਨੂੰ ਸ਼ਾਮਿਲ ਕਰ ਲੈਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਵੀ ਵੈਪਨ ਦਿਲਾਣਾ ਹੈ, ਤੂੰ ਮੇਰੇ ਨਾਲ ਕੰਮ ਕਰ। ਤੀਜਾ ਬੰਦੇ ਦੋ ਕਿਸੇ ਤੀਜੇ ਕੇ ਟੱਚ ਮੇਂ ਆਂਦੇ, ਤਾਂ ਇੱਕ ਆਪਣਾ ਇਹ ਛੋਟਾ ਗੈਂਗ ਬਣਾ ਲੈਂਦੇ ਹੈ। ਨਾਲ ਇਹਨਾਂ ਦੇ ਨਾਲ ਹੋਰ ਵੀ ਬੰਦੇ ਹੈ ਜੋ ਅਸੀਂ ਇਨਵੈਸਟੀਗੇਸ਼ਨ ਕੇ ਦੌਰਾਨ ਉਹਨਾਂ ਨੂੰ ਨਾਮਜ਼ਦ ਕਰਾਂਗੇ ਔਰ ਫਰਦਰ ਹੋ ਸਕਦਾ ਹੈ ਉਹਨਾਂ ਤੋਂ ਰਿਕਵਰੀ ਵੀ ਹੋ ਸਕਦੀ ਹੈ।
ਨਹੀਂ, ਇਹਨਾਂ ਤੋਂ ਹੁਣ ਤੱਕ ਇਨਵੈਸਟੀਗੇਸ਼ਨ 'ਚ ਪਤਾ ਲੱਗਾ ਹੈ ਕਿੰਨੇ ਲੋਕਾਂ ਦੀ ਗੈਂਗ ਹੈ, ਕਿੰਨੇ ਸਾਰੇ ਕ੍ਰਿਮੀਨਲ ਪਰਸਨ?
ਹਾਂ ਜੀ, ਵੀ ਆਰ ਵੈਰੀਫਾਈਂਗ। ਫਿਲਹਾਲ ਤਾਂ ਇਹਨਾਂ ਨੇ ਕੁਝ ਨਾਮ ਦੱਸੇ ਹੈ, ਬਟ ਅਸੀਂ ਉਹ ਨਾਮ ਅਸੀਂ ਡਾਈਵਲਜ ਨਹੀਂ ਕਰ ਸਕਦੇ ਕਿਉਂਕਿ ਉਹਦੇ ਕਰਕੇ ਫਿਰ ਇਨਵੈਸਟੀਗੇਸ਼ਨ ਔਰ ਸਾਡੀ ਰਿਕਵਰੀ ਇਫੈਕਟਡ ਹੋ ਸਕਦੀ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਨੇ ਵੈਸੇ ਸਾਰੇ?
ਦੇਖੋ ਆਪ ਜੀ, ਅਲੱਗ-ਅਲੱਗ ਜਗ੍ਹਾ ਕੇ ਹੈ। ਤੁਹਾਡਾ ਇੱਕ ਬੰਦਾ ਸਾਡਾ ਕਰਤਾਰਪੁਰ ਦਾ ਹੈ, ਜਲੰਧਰ ਰੂਰਲ ਦਾ ਹੈ, ਦੂਸਰਾ ਫਿਰੋਜ਼ਪੁਰ ਦਾ ਹੈ, ਰੋਸ਼ਨ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਅਜੇ ਕੁਮਾਰ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਕਿੰਨੇ ਮਰਡਰ?
ਪੰਜਾਬ ਦੇ ਹੀ ਹੈ ਸਾਰੇ?
ਹਾਂ ਜੀ, ਪੰਜਾਬ।
ਮਰਡਰ ਕਿੰਨੇ ਕੀਤੇ ਜੀ ਇਹਨਾਂ ਨੇ?
ਜੀ, ਰੋਸ਼ਨ ਕੇ ਉੱਪਰ ਇੱਕ ਮੁਕੱਦਮਾ ਹੈ 2019 ਦਾ, ਇਹ 302 ਆਰਮਸ ਐਕਟ ਦੇ ਨਾਲ ਹੈ। ਸੁਖਵੰਤ ਦੇ ਉੱਪਰ ਵੀ 302 का ਇੱਕ ਪਰਚਾ ਹੈ, ਉਹ 2020 का ਹੈ, ਹੈ ਨਾ? ਇਹ ਜਲੰਧਰ ਦਿਹਾਤੀ ਦਾ ਹੈ। ਨਾਲ ਅਜੇ ਕੁਮਾਰ ਹੈ, ਇਹਦੇ ਉੱਪਰ ਵੀ ਆਰਮਸ ਐਕਟ ਕੇ ਪਰਚੇ ਹੈ।
ਇਹ ਗੈਂਗ ਚਲਾਉਣ ਵਾਲੇ ਹੀ ਹੈ ਜਾਂ ਐਨਡੀਪੀਐਸ ਦੇ ਨਾਲ ਸੰਬੰਧਿਤ ਵੀ ਕੁਛ ਹੈਗਾ?
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਤਾਂ ਹਾਲੇ ਤੱਕ ਇਹਨਾਂ ਦੇ ਉੱਪਰ, इनके ऊपर ਐਨਡੀਪੀਐਸ ਦੇ ਵੀ ਪਰਚੇ हैं, ਇੱਕ ਇੱਕ ਦੋ ਦੋ ਪਰਚੇ ਇਹਨਾਂ ਦੇ ਉੱਪਰ ਐਨਡੀਪੀਐਸ ਐਕਟ ਹੀ, ਪਰ ਮੋਸਟਲੀ ਜਿਹੜੇ ਹੈਗੇ ਉਹ ਉਹੀ ਹੈ, ਲੜਾਈ, ਲੁੱਟਾਂ ਖੋਹ, ਰੋਬਰੀ, ਐਕਸਟੋਰਸ਼ਨ ਦੇ ਪਰਚੇ ਹੈ।